ਅਜਨਾਲਾ ਦੀ ਇਹ ਕਿਆਮਪੁਰ ਪਿੰਡ ਦੀ ਜੋ ਸੜਕ ਹੈ, ਇਹ ਵਿਕਾਸ ਦੇ ਨਾਮ ਦੀ ਖੋਲ੍ਹ ਰਹੀ ਪੋਲ। ਸੜਕ ਘੱਟ ਤੇ ਸਵੀਮਿੰਗ ਪੂਲ ਜ਼ਿਆਦਾ ਨਜ਼ਰ ਆ ਰਿਹਾ। ਬਰਸਾਤ ਦਾ ਮੌਸਮ ਹੈ, ਇੰਨੀ ਬਰਸਾਤ ਵੀ ਨਹੀਂ ਹੋਈ, ਪਰ ਪਾਣੀ ਇੱਥੋਂ ਮੁੱਕਣ ਦਾ ਨਾਂ ਨਹੀਂ ਲੈ ਰਿਹਾ, ਜਦ ਕਿ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਕਿ ਹੜ੍ਹ ਆ ਗਏ ਹੋਣ। ਇਹ ਵਿਕਾਸ ਦੇ ਨਾਂ ਤੇ ਲੋਕਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ ਕੀ ਕਹਿਣਾ ਹੈ ਆਮ ਲੋਕਾਂ ਦਾ ਜਿਹੜੇ ਇੱਥੋਂ ਲੰਘ ਰਹੇ ਆ। ਨਾਲ ਹੀ ਜਿਹੜਾ ਮੁਹੱਲਾ ਕਲੀਨਿਕ ਹੈ, ਲੋਕਾਂ ਨੂੰ ਆਉਣ ਜਾਣ ਦੀ ਉੱਥੇ ਵੀ ਜਿਹੜੀ ਬੜੀ ਦਿੱਕਤ ਹੁੰਦੀ ਹੈ। ਆਓ ਸੁਣਾਉਂਦੇ ਹਾਂ ਲੋਕਾਂ ਨਾਲ ਕੀਤੀ ਹੋਈ ਗੱਲਬਾਤ। ਇਹਦੇ ਸਬੰਧ ਵਿੱਚ ਸਾਡੇ ਪੱਤਰਕਾਰ ਸੁਖਵਿੰਦਰ ਸਿੰਘ ਖਾਲਸਾ ਦੀ ਖਾਸ ਰਿਪੋਰਟ, Public Prime TV, Ajnala.
ਅਸੀਂ ਖੜ੍ਹੇ ਹਾਂ ਜੀ ਵਿਧਾਨ ਸਭਾ ਹਲਕਾ ਅਜਨਾਲਾ ਦਾ ਪਿੰਡ ਕਿਆਮਪੁਰ ਜੇ, ਜਿੱਥੇ ਕਿ ਤੁਹਾਨੂੰ ਵਿਕਾਸ ਦੀਆਂ ਜਿਹੜੀਆਂ ਤਸਵੀਰਾਂ ਵਿਖਾਉਂਦੇ ਹਾਂ। ਇਹਨਾਂ ਤੋਂ ਹੀ ਤੁਹਾਨੂੰ ਵਿਖਾ ਦਿੰਦੇ ਹਾਂ ਕਿ ਆਹ ਵਿਕਾਸ ਦਾ ਦੂਜਾ ਨਾਂ ਜੇ। ਆਂਹਦੇ ਬਦਲਾਵ, ਆਮ ਆਦਮੀ ਪਾਰਟੀ ਦੇ ਬਦਲਾਵ ਆਇਆ ਵਾ ਇੱਥੇ। ਕੁਲਦੀਪ ਸਿੰਘ ਜੀ ਧਾਲੀਵਾਲ, ਇਹ ਵੀਰ ਸਾਡੇ ਨਿਕਲਦੇ ਇੱਥੋਂ। ਇਹ ਰਸਤਾ ਜੇ, ਇਹ ਮਹਿਲ ਮਖਾਰੀ ਤੋਂ ਜਿਹੜਾ ਰੋਡ ਮੁੜਦਾ ਹੈ, ਜਿੱਥੇ ਕਿ ਮਿਨਿਸਟਰ ਸਾਹਿਬ ਦਾ ਆਫਿਸ ਹੈ ਅਜਨਾਲਾ ਤੋਂ। ਇਹ ਉਹਨਾਂ ਦੇ ਗਵਾਂਢ ਪਿੰਡ ਪੈਂਦਾ ਜੇ ਕਿਆਮਪੁਰ। ਤੇ ਇਹ ਹਾਲਤ ਜੇ, ਆਪਾਂ ਕਿਹੜੀ ਸਦੀ 'ਚ ਗੁਜ਼ਰ ਰਹੇ ਹਾਂ ਤੇ ਸਾਡੇ ਪਿੰਡਾਂ ਦੇ ਹਾਲਾਤ ਜਿਹੜੇ ਆ, ਉਹ ਜਿਹੜਾ ਕੈਮਰੇ ਦੀਆਂ ਤਸਵੀਰਾਂ ਰਾਹੀਂ ਤੁਹਾਨੂੰ ਦਿਖ ਰਹੇ ਆ। ਇਹ ਦੇਖੋ, ਜਿਹੜੇ ਰਾਹੀ ਨੇ ਸਾਡੇ ਵੀਰ, ਕੋਈ ਨਗਰ ਦੇ ਨੇ, ਕੋਈ ਲਾਗੇ ਲਾਗੇ ਨਗਰ ਪੈਂਦੇ ਨੇ, ਕਿਉਂਕਿ ਅਜਨਾਲਾ ਨੂੰ ਜਿਹੜਾ ਇਹ ਰਾਹ ਬਹੁਤ ਜ਼ਿਆਦਾ ਜਿਹੜਾ ਇਹ ਰੋਡ ਦੇ ਉੱਪਰ ਆ। ਇਹ ਸਾਰਾ ਕਿਆਮਪੁਰ ਨਗਰ ਹੈ ਤੇ ਇਹ ਜਿਹੜੇ ਵਸਨੀਕ ਨੇ, ਇਹ ਲਾਗੇ ਲਾਗੇ ਜਿਹੜੇ ਵਾ ਇੱਥੇ ਘਰ ਨੇ, ਜਦ ਕਿ ਇਹੋ ਜਿਹੇ ਪਾਣੀ ਦੇ ਨਾਲ ਜਿਹੜੀਆਂ ਬਿਮਾਰੀਆਂ ਜਿਹੜੀਆਂ ਵਾ ਕਿੰਨੀਆਂ ਕੁ ਫੈਲਦੀਆਂ ਨੇ। ਤੇ ਕੋਈ ਨਗਰ ਨਿਵਾਸੀਆਂ ਨਾਲ ਵੀ ਕਰਾਂਗੇ ਗੱਲ ਕਿ ਕਦੋਂ ਤੋਂ ਜਿਹੜੇ ਹਾਲਾਤ ਜਿਹੜੇ ਆ ਇਹ ਹੈਗੇ ਆ। ਲਾਗੇ ਆਪਾਂ ਤੁਹਾਨੂੰ ਵਿਖਾਵਾਂਗੇ ਮੁਹੱਲਾ ਕਲੀਨਿਕ ਵੀ ਬੜਾ ਬਣਿਆ ਹੋਇਆ ਵਾ। ਤੇ ਆਹ ਤੇ ਬਿਮਾਰੀਆਂ ਨੂੰ ਵੀ ਖਤਰਾ ਵਾ, ਤੇ ਐਕਸੀਡੈਂਟ ਦਾ ਵੀ ਪੈ ਰਿਹਾ, ਪਰੇਸ਼ਾਨੀ ਆ ਰਹੀ ਹੈ, ਪਾਣੀ ਖੁਦ ਵੀ ਲੰਘਣ ਜਾ ਰਹੀ ਹੈ। ਤੇ ਪਿੰਡ ਵਾਸੀਆਂ ਦਾ ਵੀ ਹੈ, ਤੇ ਪਿੰਡ ਵਾਸੀਆਂ ਦਾ ਵੀ ਇਹੀ ਕਹਿਣਾ ਵਾ, ਪਰ ਅਸੀਂ ਮਤਲਬ ਕਿਤੇ ਜਾਣਾ। ਜਿਹੜੀਆਂ ਰੋਡ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਗਈਆਂ, ਉਹਦੇ ਬਿਲਕੁਲ ਕੋਲ PHC Kiampur ਹੈ।
ਹਾਂ, ਹਾਂ।
ਤੇ ਕਰੀਦਾ ਵੀ ਚਾਰਾ ਜਿੰਨਾ ਹੁੰਦਾ ਹੈ ਨਾ, ਤੇ ਲੋਕਾਂ ਨੂੰ ਪੀਣ ਦੀ ਅਕਲ ਨਹੀਂ ਹੈ।
ਅਕਲ ਨਹੀਂ ਹੈਗੀ, ਬਸ ਗੱਲ ਇਹੀ ਹੈ।
ਹੁਣ ਇਹ ਸੁੱਕਣਾ ਹੀ ਨਹੀਂ ਗਾ। ਇੰਨੇ ਕੁ ਚਿਰ ਚਾਹ ਬਣ ਜਾਣੀ।
ਨਹੀਂ, ਨਹੀਂ, ਬਸ ਮੈਂ ਵੇਖਣਾ ਵੀ ਚਲੋ। ਦੇਖੋ ਜੀ, ਹਰ ਵਹੀਕਲ ਜਿਹੜਾ ਵਾ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਕਰ ਰਿਹਾ। ਕਿਆਂਪੁਰ ਨਗਰ ਦੀਆਂ ਤਸਵੀਰਾਂ ਨਾਲ ਤੁਹਾਨੂੰ ਵਿਖਾ ਰਹੇ ਹਾਂ ਸਾਰਾ ਨਗਰ। ਆਹ ਨਗਰ ਦੇ ਨਾਲ ਰੋਡ ਹੈ। ਇਹ ਰੋਡ ਜਿਹੜਾ ਵਾ ਸਾਰਾ, ਜਿਹੜੇ ਰਾਹੀ ਜਿਹੜੇ ਸਾਡੇ ਵੇਖੋ ਕਿਸ ਤਰ੍ਹਾਂ ਪਰੇਸ਼ਾਨ ਹੋ ਰਹੇ, ਕਿੰਨਾ ਕਿੰਨੇ ਪਾਣੀ ਦੇ ਵਿੱਚ ਨਿਕਲ ਰਹੇ ਆ। ਇਹ ਰੋਡ ਜਿਹੜਾ ਐਂ ਨੂੰ ਨਿਕਲ ਜਾਂਦਾ ਹੈ। ਇਹ ਜਿਹੜੇ ਲਾਗੇ ਆਪਣੇ ਪਰਿਵਾਰ ਜਿਹੜੇ ਘਰ ਰਹਿ ਰਹੇ, ਬਿਲਕੁਲ ਹੀ ਰੋਡ ਇਸੇ ਪਾਣੀ ਦੇ ਕੋਲ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਂ ਜੀ?
ਸੁਖਵਿੰਦਰ ਸਿੰਘ ਜੀ।
ਨਗਰ ਕਿਹੜਾ ਜੀ?
ਪਿੰਡ ਕਿਆਮਪੁਰ ਜੀ।
ਕਿਆਮਪੁਰ 'ਚ ਹੀ ਖੜ੍ਹੇ ਆਂ ਤੇ ਇਹ ਹਾਲਾਤ ਦੇਖ ਕੇ ਥੋੜ੍ਹਾ ਮਨ ਬੜਾ ਖਰਾਬ ਹੋ ਰਿਹਾ ਕਿ ਆਪਾਂ ਕਿਹੜੀ ਸਦੀ ਤੋਂ ਨਿਕਲ ਰਹੇ ਆਂ ਤੇ ਰੋਡ ਦੇ ਹਾਲਾਤ ਆ, ਰਾਹੀ ਜਾਂ ਨਗਰ ਜੇ ਤੁਸੀਂ ਰਹਿ ਰਹੇ ਹੋ, ਕੀ ਕਹਿਣਾ ਤੁਹਾਡਾ?
ਦੇਖੋ ਜੀ, ਜਦੋਂ ਵੀ ਬਾਰਿਸ਼ ਪੈਂਦੀ ਆ, ਬਾਰਿਸ਼ਾਂ ਦੇ ਵਿੱਚ ਇਹ ਪਾਣੀ ਦੀ ਇਹੀ ਸਮੱਸਿਆ ਆ ਬਹੁਤ। ਅੱਜ ਦੀ ਨਹੀਂ, ਅੱਜ ਤੋਂ ਕੋਈ 20 ਸਾਲ, 30 ਸਾਲ ਦੀ ਇਹੀ ਚੱਲ ਰਹੀ ਆ।
ਅੱਛਾ ਜੀ।
ਮਤਲਬ ਪਾਣੀ ਦੀ ਸਮੱਸਿਆ ਇਦਾਂ ਹੀ ਆ, ਜਿਹੜਾ ਲਾਂਘਾ ਲੰਘਣ ਵਾਲਾ ਉਹ ਇਸ ਵੇਲੇ ਬਹੁਤ ਤੰਗ ਆ।
ਅੱਛਾ ਜੀ।
ਸੜਕ ਦੇ ਉੱਤੇ ਪਾਣੀ ਖਲੋਤਾ, 2-2 ਫੁੱਟ ਪਾਣੀ ਆ। ਅੱਛਾ। ਪਰ ਕੋਈ ਇਹਦਾ ਕੋਈ ਹੱਲ ਨਹੀਂ ਹੋ ਰਿਹਾ।
ਕੁਛ ਨਹੀਂ ਰਿਹਾ।
ਤੇ ਆਪਣੇ ਬੱਚੇ ਵਗੈਰਾ ਸਕੂਲ ਜਾਂਦੇ ਨੇ, ਬਹੁਤ ਸਵੇਰੇ ਮਤਲਬ ਹੁੰਦਾ ਵਾ, ਮੈਂ ਦੇਖ ਰਿਹਾ ਕਿ ਰਾਹੀ ਵੀ ਬੜੇ ਪਰੇਸ਼ਾਨ ਹੋ ਰਹੇ ਲਾਗੇ ਲਾਗੇ। ਕਿਹੜਾ ਕਿਹੜਾ ਪਿੰਡ ਲਾਗੇ ਲਾਗੇ ਲੱਗਦਾ?
ਲਾਗੇ ਵੇਖੋ ਜੀ, ਭੋਏ ਵਾਲੀ ਤੇੜੀ ਦੇ ਬੱਚੇ ਆਉਂਦੇ ਆ, ਜਿਹੜੇ ਬੱਚੇ ਜਿਹੜੇ ਆ ਵਿੱਚੋਂ ਦੀ ਕੱਪੜੇ ਗਿੱਲੇ ਕਰਕੇ ਲੰਘਦੇ ਆ ਰੋਜ਼।
ਹਾਂ, ਇੱਧਰੋਂ ਮੈਂ ਹਿਸਾਬ ਲਾ ਗੁਰੂ ਕਾ ਬਾਗ ਮਹਾਰਾਜ ਦਾ ਪਵਿੱਤਰ ਸਥਾਨ ਹੈ, ਉੱਧਰੋਂ ਵੀ ਜਾਂਦੇ ਨੇ।
ਜਾਂਦੇ ਆ, ਗੁਰੂ ਕਾ ਬਾਗ ਗੁਰਦੁਆਰਾ ਬਹੁਤ ਇਤਿਹਾਸਕ ਗੁਰਦੁਆਰਾ ਜੀ।
ਤੇ ਕੀ ਕਹਿਣਾ ਤੁਹਾਡਾ ਇਹ ਆਪਣੇ ਹਲਕੇ ਦੇ ਮੌਜੂਦਾ ਜਿਹੜੇ ਆ ਕੈਬਨਿਟ ਮਿਨਿਸਟਰ ਕੁਲਦੀਪ ਸਿੰਘ ਧਾਲੀਵਾਲ ਬਾਰੇ? ਕਿਹਾ ਜਾਂਦਾ ਕਿ ਦਿਹਾਤੀ ਵਿਕਾਸ ਬਹੁਤ ਕੀਤੇ ਉਹਨਾਂ ਨੇ।
ਇਹਦੇ ਬਾਰੇ ਧਿਆਨ ਦਿੱਤਾ ਜਾਵੇ, ਪਾਣੀ ਦੀ ਸਮੱਸਿਆ ਦਾ ਹੱਲ ਕੱਢਿਆ ਜਾਵੇ, ਪਾਣੀ ਨਿਕਲੇ, ਸੜਕ ਤੇ ਪਾਣੀ ਨਾ ਖਲੋਵੇ।
ਕੀ ਲੱਗਦਾ ਤੁਹਾਨੂੰ ਕਿਆਮਪੁਰ ਨਗਰ 'ਚ ਵਿਕਾਸ ਕਿੰਨਾ ਕੁ ਹੋਇਆ?
ਵਿਕਾਸ ਤੇ ਸਾਹਮਣੇ ਆ ਜੀ ਸਾਰਿਆਂ ਦੇ ਪਿੰਡ ਦਾ, ਸੜਕ ਦਾ ਵਿਕਾਸ ਕੋਈ ਨਹੀਂ ਆ।
ਅੱਛਾ ਜੀ।
ਹਾਂਜੀ, ਇਹ ਤੇ ਦੱਸਣ ਦੀ ਲੋੜ ਹੀ ਨਹੀਂ ਸਾਨੂੰ ਜੀ।
ਹੋਰ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦੇ ਬਿਲਕੁਲ ਹੀ ਇਹ ਰੋਡ ਤੇ ਘਰ ਦੇ ਲਾਗੇ ਆ, ਇਹ ਬੱਚੇ ਮੇਰੇ ਬਾਹਰ ਨੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਕਹਿਣਾ ਜੀ, ਤੁਹਾਡਾ ਘਰ ਹੀ ਬਿਲਕੁਲ ਪਾਣੀ ਦੀ ਜਿਹੜਾ ਲਾਗੇ ਆ।
ਸਮੱਸਿਆ ਦੀ ਹੋਵੇ, ਅਸੀਂ ਵੀ ਸੌਖੇ ਹੋਈਏ, ਅਸੀਂ ਤਾਂ ਗੁਰਦੁਆਰੇ ਜਾਣ ਤੋਂ ਵੀ ਤੰਗ ਆ।
ਗੁਰਦੁਆਰੇ ਜਾਣ ਤੋਂ ਵੀ ਤੰਗ। ਸਵੇਰੇ ਜਾਇਆ ਹੀ ਨਹੀਂ ਜਾਂਦਾ।
ਹਾਂਜੀ, ਇੰਨੇ ਤੰਗ ਆ ਕਿ ਸਿਰੇ ਟੋਹ ਟੋਹ ਕੇ ਜਾਈਦਾ ਵੀ ਕਿਸ ਤਰ੍ਹਾਂ ਜਾਈਏ।
ਅੱਛਾ ਜੀ।
ਕਈ ਵਾਰੀ ਮੋੜ ਆਈਦਾ।
ਅੱਛਾ, ਇਸੇ ਖਣੋਂ ਹੀ?
ਹਾਂ, ਇਸੇ ਖਣੋਂ ਹੀ, ਹੋਰ ਕੋਈ
ਇਹ ਆ ਵੀ ਇਹ ਖਣੋਂ ਸਾਨੂੰ ਬੱਚਿਆਂ ਨੂੰ ਵੀ ਕਿਸੇ ਵੇਲੇ ਕਿਤੇ ਭੇਜਣ ਨੂੰ ਦਿਲ ਨਹੀਂ ਕਰਦਾ ਕਿ ਕਿਤੇ, ਹਨਾ, ਕਿਉਂਕਿ ਆਪ ਹੀ ਆਪਾਂ ਸਿਆਣੇ ਬਿਆਣੇ ਹੋ ਗਏ, ਨਹੀਂ ਸਾਡਾ ਦਿਲ ਕਰਦਾ ਤੇ ਬੱਚਾ ਤਾਂ ਬੱਚਾ ਹੀ ਹੁੰਦਾ।
ਉਹ ਤਾਂ ਬੱਚਾ ਹੀ ਹੈ।
ਕਿ ਲਾਗੇ ਪਿੰਡ ਨਗਰ 'ਚ ਕਿਤੇ ਬੱਚੇ ਨੂੰ ਭੇਜ ਦਈਦਾ ਦੁਕਾਨ ਤੇ ਕੋਈ ਚੀਜ਼ ਲੈਣ ਨੂੰ ਜਾਂ ਕਿੱਦਾਂ।
ਆਪ ਨਹੀਂ ਲੈਣ ਨੂੰ ਜਾ ਕੇ ਜੀ ਕਰਦਾ ਵੀ ਲੈ ਆਈਏ ਇੱਥੇ ਹੀ।
ਨਹੀਂ ਜਾਈਦਾ।
ਹਾਂ।
ਕੀ ਕਹਿਣਾ ਤੁਹਾਡਾ ਕਿ ਸਰਕਾਰਾਂ ਕਿੰਨੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਤੇ ਕਿਸ ਤਰ੍ਹਾਂ ਮਤਲਬ ਆਪਣੇ ਪੰਜਾਬ ਦੇ ਜਾਂ ਨਗਰ ਦੇ ਹਾਲਾਤ?
ਕੋਈ ਸਰਕਾਰ ਸਾਡੀ ਸੁਣਦੀ ਹੀ ਨਹੀਂ।
ਅੱਛਾ ਜੀ।
ਸਾਰੀਆਂ ਸਰਕਾਰਾਂ ਲੰਘ
ਸੱਚੀ ਗੱਲ ਪੁੱਛਦੇ ਹੋ।
ਬੜਾ ਕਿਹਾ ਜਾਂਦਾ ਜੀ ਆਪਣਾ ਕੁਲਦੀਪ ਧਾਲੀਵਾਲ ਜੀ ਜਿਹੜੇ ਬਹੁਤ ਕਹਿ ਰਹੇ ਜੀ ਦਿਹਾਤੀ ਵਿਕਾਸ, ਉਹਨਾਂ ਨੇ ਪਿੱਛੇ ਜੇ ਆਪਣਾ ਲੋਕ ਸਭਾ 'ਚ ਆਪਣਾ ਰਿਪੋਰਟ ਕਾਰਡ ਪੇਸ਼ ਕੀਤਾ ਸੀ ਜੀ, ਦਿਹਾਤੀ ਵਿਕਾਸ ਬਹੁਤ ਕੀਤੇ ਆ।
ਇਹ ਨਹੀਂ ਵੀ ਆਹ ਨਵੀਂ ਆਈ ਤੇ ਪੀਲੀਆਂ।
ਤੇ ਦਿਹਾਤੀ ਪਿੰਡ ਕਿਆਮਪੁਰ ਤੇ ਉਹਨਾਂ ਦੇ ਬਿਲਕੁਲ ਨਾਲ ਲੱਗਦਾ ਨਗਰ ਹੈ।
ਨਹੀਂ, ਉਹ ਆਇਆ ਸੀ ਪਿਛਲੇ ਸਾਲ, ਉਹਨੇ ਆ ਪਾਣੀ ਕਢਾਇਆ ਸੀਗਾ, ਪਰ ਅਗਲੇ ਪੈਲੀਆਂ ਵਾਲੇ ਵੀ ਚੀਕਦੇ ਨੇ।
ਉਹਨਾਂ ਦੇ ਪੈਲੀ 'ਚ ਕਿੱਦਾਂ ਪੈ?
ਨਹੀਂ, ਇਹ ਵੇਖੋ, ਇਹ ਇਸ ਤਰ੍ਹਾਂ ਕਢਾਇਆ ਤੇ ਤੁਸੀਂ ਵੀ ਕਢਾ ਦੋਗੇ।
ਬਸ ਹਾਂ।
ਜਿਹੜਾ ਮਸਲਾ ਸੀਵਰੇਜ ਦੇ ਹੁੰਦੇ ਆ ਪੈਣ ਕਿ ਸੀਵਰੇਜ ਜਿਹੜਾ ਅੰਡਰਗਰਾਉਂਡ ਜਿਸ ਤਰ੍ਹਾਂ ਪਾਣੀ ਆ, ਕਿਤੇ ਨਾ ਕਿਤੇ ਕਿਸੇ ਡਰੇਨ ਨੂੰ ਨਿਕਾਸ ਹੋਵੇ।
ਹਾਂਜੀ, ਜੇ ਕੋਈ ਪਿੰਡ ਵੱਲੋਂ ਵੀ ਕੋਈ ਸਾਨੂੰ ਸਹੂਲਤ ਲੈਣੀ ਆ, ਅਸੀਂ ਦੇਣ ਨੂੰ ਤਿਆਰ ਆ।
ਆਪੇ ਨਗਰ ਦੇ ਨਾਲ ਹੋਏਗਾ ਜਦੋਂ ਨਗਰ ਦਾ ਜੇ ਕੋਈ ਭਲਾ ਕਰ ਰਿਹਾ ਤੁਸੀਂ। ਲਾਸਟ 'ਚ ਕੀ ਬੇਨਤੀ ਕਰੋਗੇ ਤੁਸੀਂ ਆਪਣਾ ਧਾਰੀਵਾਲ ਨੂੰ ਜਾਂ ਸਰਕਾਰਾਂ ਨੂੰ?
ਬੇਨਤੀ ਹੈ ਸਾਡੀ ਇਹੋ ਹੀ ਹੈ, ਸਮੱਸਿਆ ਸਾਡੀ ਹੱਲ ਹੋ ਜਾਏ ਤੇ ਅਸੀਂ ਸਾਡੀ ਜ਼ਿੰਦਗੀ ਜਿਹੜੀ ਸੌਖੀ 4 ਸਾਲ ਲੰਘ ਜੇ।
ਠੀਕ ਹੈ ਜੀ, ਧੰਨਵਾਦ।